ਰੱਬ ਕੋਲ ਆ ਕੇ ਵੀ ਰੱਬ ਨੂੰ ਨਹੀਂ ਮੰਗਦੇ। ਕਹਿਣ ਲੱਗੇ ਉਹ ਪਰਿਪੂਰਨ ਪਰਮਾਤਮਾ ਜਿਹੜਾ ਹੈ ਉਹਨੂੰ ਖੋਜਦੇ ਨੇ। ਔਰ ਨਾਥ, ਵੱਡੇ ਵੱਡੇ ਨਾਥ, ਨਾਥਾਂ ਦੀ ਗਿਣਤੀ 9 ਵੀ ਮੰਨੀ ਗਈ ਏ, ਪਰ ਨਾਥ ਛੋਟੇ ਵੱਡੇ ਸਾਰੇ ਸਮੂਹ ਜਿੰਨੇ ਨੇ ਖੋਜਤ ਲੱਭਦੇ ਫਿਰਦੇ ਨੇ। ਤੇ ਮਹਾਰਾਜ ਵੀ ਕਹਿੰਦੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਉਹ ਵੀ ਲੱਭਦੇ ਫਿਰਦੇ ਸਾਰੇ। ਅੰਮ੍ਰਿਤ ਕੀ ਏ? ਪ੍ਰਭੂ ਦਾ ਨਾਮ, ਜਿੰਨੇ ਭਗਵਾਨ ਵਿੱਚ ਮਿਲਾਪ ਕਰਾਉਣਾ ਹੈ, ਜਿੰਨੇ ਅੰਦਰ ਰਸ ਬਣਾਉਣਾ ਹੈ, ਤੇ ਉਹ ਰਸ ਪ੍ਰਭੂ ਦੇ ਨਾਮ ਦਾ ਹੋਣਾ ਹੈ। ਉਸ ਰਸ ਨੇ ਭੈ ਭਰਮ ਅਭੇਦ ਕਰਕੇ ਆਵਾਗਮਨ ਨੂੰ ਮੇਟ ਦੇਣਾ ਹੈ ਤੇ ਮ੍ਰਿਤੂ ਤੋਂ ਰਹਿਤ ਕਰ ਦੇਣਾ ਹੈ। ਉਹਨੂੰ ਹੀ ਸਾਹਿਬ ਕਹਿੰਦੇ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਉਹ ਨਾਮ, ਉਸ ਰਸ ਨੂੰ ਅੰਦਰ ਦੇ ਨੂੰ ਲੱਭਦੇ ਫਿਰਦੇ ਨੇ ਦੇਵਤੇ ਵੀ, ਮਨੁੱਖ ਵੀ, ਦੈਂਤ ਵੀ, ਜਿੱਥੇ ਬਾਹਰੀ ਤੌਰ ਤੇ ਤੇ ਅੰਦਰ ਵੀ ਹੈ। ਅੰਦਰ ਅੰਮ੍ਰਿਤ ਪ੍ਰਗਟ ਹੋਏਗਾ, ਭੈ ਮ੍ਰਿਤੂ ਦਾ ਅੰਦਰ ਹੈ ਔਰ ਵਿਚਾਰ ਅੰਦਰ ਹੈ। ਜੀਵ ਤਵ ਦੇ ਨਾਲ ਨਾਮ ਨੇ ਜਾਣਾ। ਬਾਹਰੋਂ ਅਸੀਂ ਜਿਸ ਤਰ੍ਹਾਂ ਕਿਸੇ ਪਾਠਸ਼ਾਲਾ ਵਿੱਚੋਂ, ਸਿੱਖਿਆ ਕੇਂਦਰ ਵਿੱਚੋਂ, ਮਦਰਸੇ ਵਿੱਚੋਂ ਔਰ ਵਿੱਦਿਆ ਲੈਣੇ ਨਾ, ਤੇ ਉੱਥੋਂ ਦੀ ਬਾਹਰੀ ਵਰਦੀ ਜ਼ਰੂਰੀ ਆ। ਸਕੂਲਾਂ ਦੀਆਂ ਵੱਖ-ਵੱਖ ਵਰਦੀਆਂ ਹੈ ਨਾ ਜੀ, ਜਿਹੜੇ ਸਕੂਲ ਜਾਣਾ ਉਹੋ ਜੀ। ਇਸ ਕਰਕੇ ਰੱਬ ਦੀ ਵੀ ਬਾਹਰੀ ਤੌਰ ਤੇ ਉਹਦੀ ਵਰਦੀ ਹੈ, ਜਿਹੜੀ ਅਸੀਂ ਪੰਜ ਕਕਾਰੀ ਪਹਿਨਦੇ ਹਾਂ, ਪੰਜ ਕਕਾਰਾਂ ਦੀ। ਜਿਸ ਤਰ੍ਹਾਂ ਉੱਥੇ ਸਿਲੇਬਸ ਬਾਹਰ ਦਾ ਪੜ੍ਹਾਉਂਦੇ ਨੇ, ਪਰ ਉਹ ਬਾਹਰ ਦਾ ਸਿਲੇਬਸ ਪੜ੍ਹਾਉਂਦੇ ਆ, ਬਾਹਰ ਦਾ ਪੁਸਤਕਾਲ ਪੜ੍ਹਾਉਂਦੇ ਆ, ਉਹ ਵਿੱਦਿਆ ਬੱਚੇ ਦੇ ਅੰਦਰ ਉਤਾਰਦੇ ਨੇ। ਕਿ ਹਰ ਵਕਤ ਬੱਚਾ ਕਿਤਾਬਾਂ ਤੇ ਕਾਪੀਆਂ ਲੈ ਕੇ ਤੇ ਨਹੀਂ ਘੁੰਮਦਾ। ਜਦੋਂ ਵਿੱਦਿਆ ਉਹਦੇ ਅੰਦਰ ਉਤਰ ਜਾਂਦੀ ਏ, ਜ਼ਿਹਨ ਵਿੱਚ ਉਤਰ ਜਾਂਦੀ ਏ, ਹਿਰਦੇ ਵਿੱਚ ਉਤਰ ਜਾਂਦੀ ਏ, ਰਗ ਰਗ ਵਿੱਚ ਉਤਰ ਜਾਂਦੀ ਏ, ਫਿਰ ਉਹਨੂੰ ਕੋਈ ਕਿਤਾਬ ਚੱਕਣ ਦੀ ਲੋੜ ਨਹੀਂ। ਜਿੱਧਰ ਜਾਂਦਾ ਨਜ਼ਰ ਵੱਜੀ ਤੇ ਸਾਹਮਣੇ ਜੋ ਕੁਝ ਲਿਖਿਆ ਝੱਟ ਪੜ੍ਹ ਦਿੰਦਾ ਹੈ, ਉਹਨੂੰ ਝੱਟ ਯਾਦ ਆ ਜਾਂਦੀ। ਵਿੱਦਿਆ ਸੰਪੂਰਨ ਹੋ ਜਾਂਦੀ ਹੈ, ਸੰਪੂਰਨ ਹੋ ਜਾਂਦੀ ਹੈ। ਉਸੇ ਵੇਲੇ ਬੋਲਣ ਲੱਗ ਜਾਂਦਾ ਹੈ, ਇਹ ਤਾਂ ਫਲਾਨਾ ਹੈ, ਇਹ ਫਲਾਨਾ ਹੈ। ਐਉਂ ਹੀ ਬਾਹਰੋਂ ਪੜ੍ਹਨਾ, ਬਾਹਰੋਂ ਸੁਣਨਾ, ਬਾਹਰੋਂ ਜਪਣਾ, ਬਾਹਰੋਂ ਜੁੜਨਾ, ਬਾਹਰੋਂ ਗੁਰੂ ਕੋਲ ਆਉਣਾ, ਇਹ ਇੱਕ ਪਾਠਸ਼ਾਲਾ, ਸਕੂਲ, ਮਦਰਸੇ, ਸਿੱਖਿਆ ਕੇਂਦਰ ਦੀ ਨੁਮਾ ਹੈ।
ਇੱਥੇ ਆ ਕੇ ਉਸ ਬ੍ਰਹਮ ਦੇ ਨਾਮ ਨੂੰ, ਬ੍ਰਹਮ ਦੇ ਗਿਆਨ ਨੂੰ, ਬ੍ਰਹਮ ਦੇ ਧਿਆਨ ਨੂੰ, ਬ੍ਰਹਮ ਦੇ ਗੁਣਾਂ ਨੂੰ ਬਾਹਰੋਂ ਪੜ੍ਹ ਪੜ੍ਹ ਕੇ ਆਪਣੇ ਅੰਦਰ ਉਤਾਰਨਾ। ਜਿੱਦਣ ਇਹ ਮਜ਼ਮੂਨ, ਜਿਸ ਦਿਨ ਇਹ ਨਾਮ, ਜਿਸ ਦਿਨ ਇਹ ਗਿਆਨ, ਜਿਸ ਦਿਨ ਇਹ ਬਾਣੀ ਦੀ ਗੱਲ, ਜਿਸ ਦਿਨ ਇਹ ਗੁਰੂ ਦੀ ਗੱਲ ਸਾਡੇ ਅੰਦਰ ਉਤਰ ਗਈ, ਤੇ ਜਦੋਂ ਗੁਰੂ ਕਾ ਸਿੱਖ ਪਲਕਾਂ ਉਠਾਏਗਾ ਤੇ ਸਾਹਮਣੇ ਜਿਹੜੇ ਸਰੀਰ ਵਿੱਚ ਦੇਖੇਗਾ, ਕਹੇਗਾ ਬ੍ਰਹਮ, ਰੱਬ, ਵਾਹਿਗੁਰੂ, ਅੱਲਾਹ, ਖੁਦਾ, ਗੋਡ, ਸਾਹਮਣੇ ਉਹਨੂੰ ਨਜ਼ਰ ਆਵੇਗਾ। ਕਿਉਂ ਨਹੀਂ ਆਂਦਾ? ਸਾਰਿਆਂ ਨੂੰ ਬੋਰਡ ਦੇ ਉੱਪਰ ਲਿਖਿਆ ਹੋਇਆ ਕਿਉਂ ਨਹੀਂ ਸਮਝ ਆਉਂਦਾ? ਵਿੱਦਿਆ ਨਹੀਂ ਅੰਦਰ ਉਤਰੀ, ਅੰਦਰ ਨਹੀਂ ਉਤਰੀ। ਰੱਬ ਦੂਜੇ ਦੇ ਜੀਵਨ ਰੂਪੀ ਬੋਰਡ ਤੇ ਕਣ ਕਣ ਵਿੱਚ ਸਾਨੂੰ ਕਿਉਂ ਨਹੀਂ ਨਜ਼ਰ ਆਉਂਦਾ? ਗੁਸਤਾਖੀ ਮਾਫ, ਸਾਡੇ ਅੰਦਰ ਜਾਪ ਨਹੀਂ ਉਤਰਿਆ, ਸਾਡੇ ਅੰਦਰ ਬ੍ਰਹਮ ਨਹੀਂ ਉਤਰਿਆ, ਸਾਡੇ ਅੰਦਰ ਬਾਣੀ ਨਹੀਂ ਉਤਰੀ, ਸਾਡੇ ਅੰਦਰ ਨਾਮ ਨਹੀਂ ਉਤਰਿਆ, ਤਾਂ ਹੀ ਭਗਵਾਨ ਸਾਰੇ ਨਜ਼ਰ ਨਹੀਂ ਆਉਣ ਲੱਗਾ। ਨਹੀਂ ਤੇ ਇੱਕ ਵਿਦਿਆਰਥੀ ਨੂੰ ਪਾਠਸ਼ਾਲਾ ਅੰਦਰ, ਮਦਰਸੇ ਅੰਦਰ, ਸਿੱਖਿਆ ਕੇਂਦਰ ਅੰਦਰ ਪੜ੍ਹਾਇਆ ਜਾਵੇ, ਉਹ ਟੀਚਰ ਸਾਹਿਬਾਨ, ਸਿਆਣੇ ਟੀਚਰ ਸਾਹਿਬਾਨ ਪੜ੍ਹਾਉਂਦੇ, ਸਿਆਣਾ ਬੱਚਾ ਉਹ ਵਿੱਦਿਆ ਨੂੰ ਬਾਹਰੋਂ ਪੜ੍ਹਦਾ ਪੜ੍ਹਦਾ ਅਕਸ਼ਰਾਂ ਤੋਂ ਨੂੰ, ਔਰ ਪਹਿਲਾਂ ਉਹ ਅਕਸ਼ਰਾਂ ਤੇ, ਅੱਖਰਾਂ ਤੋਂ ਫਿਰ ਅੱਗੇ ਵਿੱਦਿਆ ਦਾ ਕੋਈ ਰੂਪ ਨਹੀਂ, ਉਹਨੂੰ ਅੰਦਰ ਉਤਾਰਦਾ ਹੈ। ਫਿਰ ਜਦੋਂ ਮਾੜਾ ਜਿਹਾ ਨਜ਼ਰ ਪੈਂਦਾ ਉਦੋਂ ਫਟਾਫਟ ਸੁਣਾ ਦਿੰਦਾ ਹੈ, ਫਟਾਫਟ ਬੋਲਦਾ ਹੈ, ਆਪ ਹੀ ਬੋਲ ਬੋਲੀ ਜਾਂਦਾ ਹੈ, ਉਦੋਂ ਵੀ ਅੱਗੇ ਲੰਘ ਜਾਂਦਾ ਹੈ। ਰੱਬ ਦਾ ਨਾਮ ਜਪਦਿਆਂ ਜਪਦਿਆਂ ਨਾਮ ਨੂੰ ਅੰਦਰ ਉਤਾਰਨਾ ਹੈ। ਜਦੋਂ ਨਾਮ ਬਾਣੀ ਬ੍ਰਹਮ ਅੰਦਰ ਉਤਰੇ, ਫਿਰ ਨਦਰਿਆ ਜਿਵੇਂ ਵਿੱਦਿਆ ਬਾਹਰ ਨਿਕਲਦੀ ਤੇ ਬੋਲ ਸੁਣਾਉਂਦਾ ਹੈ, ਐਵੇਂ ਹੀ ਫਿਰ ਉਹ ਗੁਰਸਿੱਖ ਪਿਆਰਾ ਅੰਦਰੋਂ ਵਿੱਦਿਆ ਜਦੋਂ ਸੰਪੂਰਨ ਹੋ ਕੇ ਬ੍ਰਹਮ ਵਾਲੇ ਬੋਲ ਬਾਹਰ ਸੁਣਾਉਂਦਾ ਹੈ, ਸਾਰੇ ਰੱਬ ਨਜ਼ਰ ਆਉਂਦਾ ਹੈ, ਹਰ ਥਾਂ ਤੇ ਰੱਬ ਨਜ਼ਰ ਆਉਂਦਾ ਹੈ। ਤੇ ਫਿਰ ਉਹ ਕੀ ਕਹਿੰਦਾ? ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਹਨੂੰ ਸਾਰੇ ਰੱਬ ਨਜ਼ਰ ਆਉਂਦਾ ਹੈ। ਭਾਈ ਸਾਹਿਬ ਕਹਿੰਦੇ, ਮੈਂ ਸੰਖੇਪ ਕਰਾਂ, ਕਹਿੰਦੇ ਸੁਰ ਨਰ ਨਾਥ ਜਾਹੇ ਖੋਜਤ ਨਾ ਖੋਜ ਪਾਵੇ। ਲੱਭਦੇ ਫਿਰਦੇ ਨੇ, ਲੱਭਦੇ ਫਿਰਦੇ ਨੇ, ਨਹੀਂ ਖੋਜ ਪਾਉਂਦੇ, ਨਹੀਂ ਲੱਭ ਪਾਉਂਦੇ ਉਹਨੂੰ। ਉਧਰ ਅੰਮ੍ਰਿਤ ਉਹ ਨਾਮ ਜਿਹੜਾ ਹੈ ਉਹਨੂੰ ਲੱਭਦੇ ਫਿਰਦੇ ਨੇ, ਉਹ ਵੀ ਨਹੀਂ ਲੱਭਦਾ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਨਹੀਂ ਮਿਲਿਆ। ਤੇ ਮਿਲਿਆ ਵੀ ਕਿੰਨਾਂ ਨੂੰ? ਜਿਹੜੇ ਗੁਰੂ ਕੋਲ ਆ ਗਏ, ਔਰ ਵਿੱਦਿਆ ਸੰਪੂਰਨ ਕਿੰਨਾਂ ਨੂੰ ਹੋਈ, ਪੜ੍ਹੇ ਲਿਖੇ ਕੌਣ ਬਣੇ, ਪੜ੍ਹਾਈ ਦਾ ਇਲਮ ਕਿੰਨਾਂ ਨੂੰ ਪ੍ਰਾਪਤ ਹੋਇਆ? ਜਿਹੜੇ ਮਦਰਸੇ ਵਿੱਚ ਆਏ, ਪਾਠਸ਼ਾਲਾ ਵਿੱਚ ਆਏ, ਵਿੱਦਿਆ ਸਿੱਖਿਆ ਕੇਂਦਰ ਵਿੱਚ ਆਏ, ਆ ਕਰਕੇ ਉਹਨਾਂ ਨੇ ਬੜੇ ਪ੍ਰੇਮ ਨਾਲ ਕਹਿਆ ਹੋਇਆ ਮੰਨ ਕੇ ਉਸ ਵਿੱਦਿਆ ਨੂੰ ਬਾਰ-ਬਾਰ ਦ੍ਰਿੜ ਕੀਤਾ ਹੈ, ਅੰਦਰ ਉਤਰੀ। ਇਸ ਕਰਕੇ ਪੁਨ੍ਹਾ ਪੁਨ੍ਹਾ ਜਪਣਾ ਹੈ, ਪੁਨ੍ਹਾ ਪੁਨ੍ਹਾ ਆਰਾਧਨਾ ਹੈ, ਬਾਰ-ਬਾਰ ਹਰੀ ਦੇ ਗੁਣਾਂ ਨੂੰ ਗਾਇਨ ਕਰਨਾ ਹੈ। ਉਹ ਗੱਲ ਸਾਡੇ ਅੰਦਰ ਉਤਰੇ। ਉਹ ਖੋਜਦੇ ਹੰਭ ਗਏ, ਹਾਰ ਗਏ। ਤੇ ਮਹਾਰਾਜ ਕਹਿੰਦੇ ਨੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਗੁਰੂ ਕੋਲ ਆਇਆ, ਉਹ ਅੰਮ੍ਰਿਤ ਅੰਦਰ ਦਾ ਭੈ, ਭਰਮ, ਵਹਿਮ ਗੁਰੂ ਨੇ ਮਿਟਾ ਦਿੱਤਾ, ਗੁਰੂ ਨੇ ਕਿਰਪਾ ਕਰ ਦਿੱਤੀ। ਉਹ ਅੰਮ੍ਰਿਤ ਦੀ ਦਾਤ ਨਾਮ ਗੁਰੂ ਤੋਂ ਮਿਲ ਗਿਆ, ਗੁਰੂ ਨੇ ਬਖਸ਼ਿਸ਼ ਕਰ ਦਿੱਤਾ, ਜਿਹੜਾ ਕਿਸੇ ਦੇਵਤੇ ਨੂੰ ਨਹੀਂ ਮਿਲਿਆ। ਦੇਵਤੇ ਲੱਭਦੇ ਫਿਰਦੇ, ਦੈਂਤ ਲੱਭਦੇ ਫਿਰਦੇ ਆ, ਮਨੁੱਖ ਗੁਰੂ ਤੋਂ ਜੁਦੇ ਹੋ ਕੇ ਭਟਕਦੇ ਫਿਰਦੇ ਨੇ। ਗੁਰੂ ਨੇ ਸਾਰੇ ਭੈ ਮਿਟਾ ਕੇ ਅਭੇਦ ਕਰ ਲਿਆ, ਆਪਣੇ ਵਿੱਚ ਮਿਲਾ ਲਿਆ ਹੈ। ਕਹਿੰਦੇ ਉਹ ਖੋਜਦੇ ਖੋਜਦੇ ਹੰਭ ਗਏ। ਔਰ ਖੋਜਤ ਫਿਰਤ ਤੋਹਿ ਕਵਨ ਪਿਆਰ ਕੈ, ਇਹ ਸਾਰੇ ਉਹਨੂੰ ਲੱਭਦੇ ਫਿਰਦੇ। ਉਹ ਦਾਤਾ ਤੈਨੂੰ ਲੱਭਦਾ ਫਿਰਦਾ, ਕਿਹੜੀ ਜਗ੍ਹਾ ਤੇ ਵਸਦਾ ਹੈ, ਕਿੱਧਰ ਗਿਆ ਚੱਲਿਆ, ਮੇਰੀਆਂ ਅੱਖੀਆਂ ਤੋਂ ਕਿਉਂ ਦੂਰ ਗਿਆ ਚੱਲਿਆ। ਆਵਾਜ਼ਾਂ ਮਾਰਦਾ, ਬਾਪ ਤੋਂ ਉੱਠਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ ਹੋਵੇ, ਉਹ ਪਿਆਰ ਵਾਲੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਹੈ। ਬ੍ਰਹਮ ਵੀ ਆਪਣੇ ਪੁੱਤਰਾਂ ਨੂੰ, ਆਪਣੀਆਂ ਧੀਆਂ ਨੂੰ ਆਵਾਜ਼ਾਂ ਮਾਰ ਦਿੰਦਾ ਹੈ, ਮਾਰਦਾ ਹੈ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਆਵਾਜ਼ਾਂ ਮਾਰਦੇ, ਆਵੋ, ਆਉਣਾ ਕਰੋ, ਮੇਰੇ ਕੋਲ ਆਵੋ ਤੇ ਆ ਕੇ ਗਾਵੋ, ਉਹਦੇ ਗੁਣਾਂ ਨੂੰ ਗਾਇਨ ਕਰੋ, ਤਾਂ ਗੱਲ ਬਣੇਗੀ। ਅਗਰ ਗੁਣ ਨਹੀਂ ਗਾਏ, ਕੁਝ ਪੱਲੇ ਨਹੀਂ ਪੈਣਾ, ਜਿੰਨਾ ਚਿਰ ਉਹਦਾ ਆਰਾਧਨ ਨਹੀਂ ਕੀਤਾ। ਖੋਜਤ ਫਿਰਤ ਤੋਹੇ ਕਵਨ ਪਿਆਰ ਕੈ, ਤੇਰੇ ਅੰਦਰ ਕਿਹੜਾ ਪਿਆਰ ਆ ਤੇ ਕਿਵੇਂ ਤੂੰ ਉਹ ਪਿਆਰੇ ਨੂੰ ਪਿਆਰ ਕਰਦਾ ਹੈ ਤੇ ਉਹ ਰੀਝ ਕੇ ਤੈਨੂੰ ਲੱਭਦਾ ਫਿਰਦਾ ਹੈ, ਸਾਨੂੰ ਵੀ ਦੱਸ ਖਾਂ। ਉਸ ਤਰ੍ਹਾਂ ਉਹ ਕਿਹੜੀ ਪਿਆਰ ਦੀ ਕਸ਼ਿਸ਼ ਏ, ਕਿਹੜੇ ਪਿਆਰ ਕਰਕੇ ਉਹ ਵਾਹਿਗੁਰੂ ਤੈਨੂੰ ਲੱਭਦਾ ਫਿਰਦਾ ਹੈ। ਜਿਵੇਂ ਮਹਾਰਾਜ ਕਬੀਰ ਸਾਹਿਬ ਨੇ ਕਿਹਾ, ਪਾਛੇ ਲਾਗੂ ਹਰ ਫਿਰੈ, ਕਹਿਤ ਕਬੀਰ ਕਬੀਰ। ਉਹ ਆਵਾਜ਼ਾਂ ਮਾਰਦਾ ਕਿੱਥੇ, ਕਿਹੜੇ ਪਾਸੇ? ਉਹ ਮਾੜੀ ਜਿਹੀ ਪੁਕਾਰ ਸੁਣਦਾ ਹੈ, ਆਪਣੇ ਪਿਆਰੇ ਦੀ ਮਦਦ ਤੇ ਆ ਜਾਂਦਾ ਹੈ।
ਆਪਣੇ ਪਿਆਰੇ ਦੇ ਨਾਲ ਖਲੋ ਜਾਂਦਾ ਹੈ, ਉਹਦੇ ਕਾਰਜਾਂ ਦੀ ਸੰਪੰਨਤਾ ਕਰਦਾ ਹੈ। ਉਹ ਉਦੋਂ ਕਰਦਾ ਹੈ ਜਦੋਂ ਗੁਰੂ ਦੇ ਨਾਲ ਜੁੜ ਜਾਵੇ, ਗੁਰੂ ਦੇ ਨਾਲ ਅਭੇਦ ਹੋ ਜਾਵੇ। ਅਜੇ ਤਾਂ ਗੁਸਤਾਖੀ ਮਾਫ, ਅਸੀਂ ਕੋਹਾਂ ਦੂਰ ਏ। ਕੋਈ ਬੱਚਾ ਵਰਦੀ ਪਹਿਨ ਲਵੇ ਸਕੂਲ ਦੀ, ਬੂਟ ਸੂਟ ਪਹਿਨ ਲਵੇ, ਕੁਝ ਕਿਤਾਬਾਂ ਵੀ ਖਰੀਦ ਲਵੇ ਔਰ ਬੈਗ ਵੀ ਉਸ ਤਰ੍ਹਾਂ ਦਾ ਲੈ ਲਵੇ ਸਕੂਲ ਵਰਗਾ, ਘਰੋਂ ਚਲਾ ਵੀ ਜਾਵੇ, ਸਕੂਲ ਵਿੱਚ ਵੀ ਚਲਾ ਜਾਵੇ। ਤੇ ਕਈ ਬੱਚੇ ਮੇਰੇ ਵਰਗੇ ਬੜੇ ਸਿਆਣੇ ਹੁੰਦੇ, ਉਹ ਕੋਈ ਵੀ ਉਹ ਪ੍ਰੋਫੈਸਰ ਦਾ ਲੈਕਚਰ ਜਿਹੜਾ ਹੈ, ਪਹਿਲੀ ਗੱਲ ਸੁਣਦੇ ਨਹੀਂ, ਨਹੀਂ ਤੇ ਠੱਠਾਂ ਮਾਰੀ ਜਾਣਗੇ, ਔਰ ਨਹੀਂ ਤੇ ਆ ਕੇ ਉਹਨੂੰ ਰਿਪੀਟ ਨਹੀਂ ਕਰਨਾ ਬਾਰ-ਬਾਰ। ਉਹ ਵੀ ਕਹਿੰਦੇ ਆ ਜਾ ਕੇ ਪੜ੍ਹੋ। ਜਿਹੜੇ ਬੱਚੇ ਮੇਰੀ ਤਰ੍ਹਾਂ ਆ ਕੇ ਪੜ੍ਹਦੇ ਨਹੀਂ ਬਾਰ-ਬਾਰ, ਫਿਰ ਉਹ ਪੇਪਰਾਂ ਵੇਲੇ ਫਿਰ ਦੂਜੇ ਹੱਸਦੇ ਹੁੰਦੇ, ਰੋਂਦੇ ਹੁੰਦੇ ਨੇ ਜਦੋਂ ਰਿਜ਼ਲਟ ਆਉਂਦਾ। ਸਾਡਾ ਵੀ ਇਹੀ ਕਿ ਹਾਲ ਹੈ। ਜੋ ਸਾਡੇ ਸਤਿਗੁਰੂ ਸਾਹਿਬਾਨਾਂ ਨੇ, ਗੁਰੂ ਕੇ ਸਿੱਖਾਂ ਨੇ, ਭਗਤਾਂ ਨੇ, ਭੱਟਾਂ ਨੇ ਔਰ ਸਾਨੂੰ ਸਮਝਾਇਆ ਹੈ, ਅਸੀਂ ਉਹਨੂੰ ਵਾਰ-ਵਾਰ ਜ਼ਿੰਦਗੀ ਵਿੱਚ ਦੁਹਰਾਇਆ ਨਹੀਂ, ਰਿਪੀਟ ਨਹੀਂ ਕੀਤਾ ਬਾਰ-ਬਾਰ। ਜੇ ਕਰਦੇ ਤੇ ਅੰਤ ਵੇਲੇ ਹਾਵੇ ਤੇ ਹੌਕੇ ਨਾ ਮਾਰਨੇ ਪੈਂਦੇ। ਪਤਾ ਹੁੰਦਾ ਕਿ ਸਭ ਕੁਝ ਸਾਡੇ ਪੱਲੇ ਹੈ, ਜੋ ਪਰਮਾਤਮਾ ਨੇ ਕਿਹਾ ਸੀ ਉਹ ਕੀਤਾ, ਨਹੀਂ ਕੀਤਾ, ਹਾਵੇ ਤਾਂ ਹੌਕੇ ਤਾਂ ਹੀ ਮਾਰਨੇ ਪੈਂਦੇ, ਤਰਲੇ ਤਾਂ ਹੀ ਲੈਣੇ ਪੈਂਦੇ ਆ ਕਿ ਜਿਸ ਵਾਸਤੇ ਆਏ ਸਾਂ ਸਾਰੀ ਉਮਰ ਲੰਘ ਗਈ, ਕੁਝ ਵੀ ਨਹੀਂ ਕੀਤਾ। ਆਏ ਕਾਹਦੇ ਲਈ ਸਾਂ? ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪੁਰਾਨੀ। ਪੁਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਰਤ ਕੋ ਫਕੜੇ, ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਖਤਮ ਹੋ ਚੱਲੀ, ਲਾਹਾ ਖੱਟਿਆ ਕੁਝ ਨਹੀਂ। ਇੱਥੇ ਗੁਰਮੁਖ ਜਨ ਨੇ ਜਿਹੜੇ ਲਾਹਾ ਪ੍ਰਾਪਤ ਕਰਦੇ ਨੇ ਨਾਮ ਦਾ, ਸ਼ੁਭ ਗੁਣਾਂ ਦਾ, ਗੁਰੂ ਤੋਂ ਲਾਹਾ ਪ੍ਰਾਪਤ ਕਰਦੇ ਤੇ ਉਹ ਸੰਸਾਰ ਵਿੱਚ ਨਿਰੰਕਾਰ ਨਾਲ ਜੁੜ ਕੇ ਨਿਰੰਕਾਰ ਦੀ ਗੋਦ ਵਿੱਚ ਸਮਾਉਂਦੇ ਨੇ। ਸੰਸਾਰ ਤੇ ਆਏ ਤੇ ਕੁਝ ਰੋਂਦੇ ਨੇ, ਸੰਸਾਰ ਵਿੱਚ ਗੁਣ ਗਾਉਂਦੇ ਨੇ। ਜਿੱਦਣ ਰੱਬ ਦੇ ਘਰ ਵੱਲ ਨੂੰ ਜਾਣਾ ਹੈ, ਉਹਨਾਂ ਗੁਰਮੁਖਾਂ ਦੇ ਚਿਹਰੇ ਤੇ ਮੁਸਕਰਾਹਟ ਹੁੰਦੀ ਆ, ਲਬਾਂ ਤੇ ਮੁਸਕਰਾਹਟ ਹੁੰਦੀ ਆ। ਉਹਨਾਂ ਨੂੰ ਪਤਾ ਇਹ ਉਪਾਧੀ ਛੱਡ ਕੇ ਹੁਣ ਮੈਂ ਜਿਹਦੇ ਗੁਣ ਗਾਏ ਨੇ, ਜਿਹਦੇ ਵਾਸਤੇ ਮੈਂ ਸਫ਼ਰ ਕਰ ਰਿਹਾ ਸਾਂ, ਉਹ ਅੱਜ ਮੇਰਾ ਸਫ਼ਰ ਪੂਰਾ ਹੋ ਜਾਣਾ, ਮੈਂ ਆਪਣੇ ਪਿਆਰੇ ਦੇ ਵਿੱਚ ਮਿਲ ਜਾਣਾ ਹੈ। ਅੱਜ ਮੈਂ ਉਹ ਹੋ ਜਾਣਾ ਹੈ, ਅੱਜ ਮੈਂ ਉਸ ਮਾਲਕ ਦਾ ਰੂਪ ਹੋਣਾ ਹੈ ਔਰ ਅਭੇਦ ਹੋਣਾ ਹੈ। ਉਹ ਚਾਅ ਆ ਉਹਨਾਂ ਦੇ ਮਨ ਅੰਦਰ। ਤਾਂ ਹੀ ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਮੋਹਿ ਮਰਨੇ ਕਾ ਚਾਉ ਹੈ। ਮਨ ਅੰਦਰ ਚਾਅ, ਆਨੰਦ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਆਨੰਦ ਦੇ ਅਰਥ ਖੁਸ਼ੀ ਆ। ਕਿਸੇ ਨੂੰ ਮਰਨ ਦੀ ਖੁਸ਼ੀ ਆ? ਕਿਸ ਨੂੰ ਖੁਸ਼ੀ ਆ ਮਰਨ ਦੀ? ਭਾਵੇਂ ਕੋਈ ਬਿਮਾਰੀ ਨਾਲ ਜੂਝ ਰਿਹਾ ਹੋਵੇ, ਦੂਜੇ ਤਾਂ ਘਰ ਦੇ ਰਿਸ਼ਤੇਦਾਰ ਅਰਦਾਸਾਂ ਕਰਾਉਣਗੇ ਖਹਿੜਾ ਛੁੱਟ ਜੇ, ਪਰ ਉਹਨੂੰ ਪੁੱਛ ਕੇ ਵੇਖੋ, ਕਹੇਗਾ ਉਹ ਦੁਹਾਈ ਰੱਬ ਦੀ, ਮੈਨੂੰ ਬਚਾ ਲਓ। ਇਹ ਖੁਸ਼ੀ ਕਿਹਨੂੰ ਆ? ਜਿਹਨੂੰ ਗੱਲ ਸਮਝ ਆ ਗਈ ਕਿ ਇਸ ਨੂੰ ਛੱਡ ਕੇ ਮੈਂ ਵੱਡਾ ਹੋ ਜਾਣਾ ਹੈ, ਉਹਦੇ 'ਚ ਮਿਲ ਜਾਣਾ ਹੈ, ਉਹਦਾ ਰੂਪ ਹੋ ਜਾਣਾ ਹੈ। ਉਹਨੂੰ ਪਤਾ ਹੈ ਇਸ ਉਪਾਧੀ ਨੂੰ ਛੱਡਾਂਗੇ। ਹੁਣ ਕਿਸੇ ਨੇ ਛੋਟੇ ਅਫਸਰ ਤੋਂ ਵੱਡਾ ਅਫਸਰ ਬਣਨਾ ਹੋਵੇ ਤੇ ਉਹ ਰੋਵੇ, ਦੁਹਾਈਆਂ ਪੱਟੇ, ਮੈਂ ਨਹੀਂ ਇਹ ਛੱਡਣਾ ਚਾਹੁੰਦਾ। ਨਹੀਂ, ਉਹ ਆਂਦਾ ਕਿਹੜਾ ਵੇਲਾ ਹੋਵੇ, ਮੈਂ ਅੱਗੇ ਵੱਡੇ ਰੁਤਬੇ ਤੇ ਬੈਠਾ, ਵੱਡੇ ਮਨਸਬ ਤੇ ਬੈਠਾ, ਵੱਡਾ ਮਨਸਬਦਾਰ ਬਣਾ। ਉਹ ਛੱਡਣਾ ਚਾਹੁੰਦਾ ਉਹਨੂੰ। ਪਰ ਜਿਹੜੇ ਦੂਜੇ ਜਿਨ੍ਹਾਂ ਦਾ ਉੱਥੇ ਨੇਹ ਜੁੜਿਆ ਹੁੰਦਾ ਹੈ, ਕਹਿੰਦੇ ਤੇਰੇ ਵਰਗਾ ਨਹੀਂ ਮਿਲਣਾ, ਉਹਨਾਂ ਦੇ ਨੇਤਰ ਸੇਜਲ ਨੇ। ਉਹ ਅਸੂ ਅਸੂ ਕਰਦਾ, ਨਹੀਂ ਤੁਹਾਡਾ ਪਿਆਰ ਠੀਕ ਏ, ਪਰ ਮੈਂ ਅੱਗੇ ਜਾਣਾ, ਅੱਗੇ ਵਧਣਾ ਹੈ, ਬ੍ਰਹਮ ਰੂਪ ਹੋਣਾ ਹੈ। ਉਹ ਗੁਰਸਿੱਖ ਪਿਆਰੇ ਬ੍ਰਹਮ ਵਿੱਚ ਸਮਾਉਂਦੇ ਨੇ, ਲੀਨਤਾ ਹਾਸਲ ਕਰਦੇ ਨੇ। ਉਹਨਾਂ ਨੂੰ ਪਤਾ ਹੈ ਕਿਉਂ ਉਹਨਾਂ ਨੇ ਜਿਉਂਦੇ ਜੀ ਪਰਮਾਤਮਾ ਨਾਲ ਜੁੜਨਾ ਕੀਤਾ ਹੈ, ਕਮਾਉਣਾ ਕੀਤਾ ਹੈ। ਉਹ ਬਾਹਰ ਦੇ ਨਾਮ ਬਾਣੀ ਦੇ ਅਭਿਆਸ ਨੂੰ ਅੰਦਰ ਵਸਾਉਣਾ ਕੀਤਾ ਹੈ। ਅੰਦਰ ਜੋ ਬਚਨ ਵਸ ਗਏ, ਫਿਰ ਉਹ ਸੰਸਾਰ ਦਾ ਭਲਾ ਕਰਨ ਵਾਸਤੇ ਬਾਹਰ ਉੱਭਰ ਕੇ ਨਿਕਲਦੇ ਨੇ। ਸਤਿਗੁਰੂ ਗਰੀਬ ਨਵਾਜ਼ ਸਾਡੇ ਤੇ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ ਔਰ ਸਤਿਗੁਰੂ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਸਤਿਗੁਰੂ ਤੇ ਆਪ ਸਤਿਗੁਰੂ ਕੀ ਸੰਗਤ ਜੋ ਅਸੀਂ ਪੜ੍ਹਦੇ, ਪੜ੍ਹਾਉਂਦੇ, ਸੁਣਦੇ, ਸੁਣਾਉਂਦੇ ਹਾਂ, ਕਿਤੇ ਕੁਝ ਸਾਡੇ ਵੀ ਕਤਰਾ ਹਿਰਦਿਆਂ 'ਚ ਵਸੇ ਤੇ ਕਿਤੇ ਨਾ ਕਿਤੇ ਅਸੀਂ ਵੀ ਮਾਰਗ ਤੇ ਕਦਮ ਧਰੀਏ ਤੇ ਮੰਜ਼ਲ ਵੱਲ ਨੂੰ ਵਧੀਏ। ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਗਰੀਬ ਨਵਾਜ ਦਾਤਾਰ ਪ੍ਰਭੂ ਦੇ ਬਚਨ ਜਨ ਹਿਰਦਿਆਂ 'ਚ ਵਸਾਵਣੇ। ਅਰਦਾਸ ਅੰਦਰ ਸ਼ਾਮਲ ਹੋਈਏ, ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।